ਮੈਂ ਬੋਲਿਆ ਇਸ ਕਰਕੇ ਸੀ ਕਿਉਂਕਿ ਜਿਸ ਤਰ੍ਹਾਂ ਦਾ ਮੇਰੇ ਨਾਲ ਬਤਿਹਰਾ ਕੀਤਾ ਗਿਆ ਕਿਉਂਕਿ ਜਦੋਂ ਤੁਸੀਂ ਕਿਸੇ ਨਾਲ ਗੱਲ ਕਰਦੇ ਹੋ ਤੁਹਾਡੀ ਬਾਡੀ ਲੈਂਗੁਏਜ ਤੋਂ ਪਤਾ ਲੱਗਦਾ ਵੀ ਤੁਹਾਡੀ ਮਨਸ਼ਾ ਕੀ ਹੈ ਤਾਂ ਮੈਂ ਸਰਕਾਰ ਨੇ ਸਭ ਨੂੰ ਉਸ ਚੀਜ਼ ਨੂੰ ਆਪਣੇ ਆਈਟੀ ਸੈੱਲ ਦੇ ਜ਼ਰੀਏ ਆਈਟੀ ਸੈੱਲ ਦੀ ਮੈਂ ਕਹੂੰਗਾ ਵੀ ਦੁਰਵਰਤੋਂ ਕਰਕੇ ਉਹਨੂੰ ਰੋਲ ਗਦੋਲ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹ ਜ਼ਿੰਮੇਵਾਰੀ ਨੂੰ ਸੈਂਟਰ ਸਰਕਾਰ ਦੇ ਸੱਡੇਂ ਦੀ ਕੋਸ਼ਿਸ਼ ਕੀਤੀ ਗਈ ਹੈ ਮੈਂ ਮੰਨਦਾ ਵੀ ਚਿੱਠੀ ਉਹ ਸੈਂਟਰ ਸਰਕਾਰ ਨੇ ਕੱਢੀ ਸੀ ਪਰੰਤੂ ਸੈਂਟਰ ਗਵਰਨਮੈਂਟ ਨੇ ਪ੍ਰਿੰਸੀਪਲ ਸੈਕਟਰੀ ਸਾਹਿਬ ਦੇ ਕੋਲ ਉਹ ਆਈ ਹੈ ਉਸ ਤੋਂ ਬਾਅਦ ਹੁੰਦੀ ਹੋਈ ਸਿਹਤ ਮੰਤਰੀ ਕੋਲ ਗਈ ਐ ਸਿਹਤ ਮੰਤਰੀ ਨੇ ਫਿਰ ਜ਼ਿਲ੍ਹਾ ਅਫਸਰ ਨੂੰ ਚਿੱਠੀ ਕੱਢੀ ਐ ਮਨਸ਼ਾ ਦੀ ਮੈਂ ਤੁਹਾਨੂੰ ਗੱਲ ਇਸ ਕਰਕੇ ਦੱਸਦਾ ਵੀ ਪਹਿਲਾਂ ਚਿੱਠੀ ਜ਼ਿਲ੍ਹਾ ਮਾਨਸਾ ਦੇ ਅਫਸਰ ਨੂੰ ਕੱਢੀ ਜਾਂਦੀ ਐ ਉਹ ਤੋਂ ਜਵਾਬ ਮੰਗਾਇਆ ਜਾਂਦਾ ਬਲਕਿ ਚਿੱਠੀ ਆਉਣ ਤੋਂ ਪਹਿਲਾਂ ਉਹਨੂੰ ਟੈਲੀਫੋਨਾਂ ਤੇ ਹੁਕਮ ਵੀ ਆ ਜਾਂਦੇ ਨੇ ਵੀ ਇਹਦੇ ਫਟਾਫਟ ਕਾਰਵਾਈ ਕਰੋ ਕਿਉਂਕਿ ਮੈਂ ਜਿਸ ਦਿਨ ਤੋਂ ਵੀ ਇਸ ਬੱਚੇ ਨੂੰ ਕਨਸੀਵ ਕੀਤਾ ਐ ਮੈਂ ਉਸੇ ਦਿਨ ਦਾ ਹੀ ਜ਼ਿਲ੍ਹਾ ਸਿਹਤ ਕੇਂਦਰ ਦੇ ਨਾਲ ਸੰਪਰਕ ਦੇ ਵਿੱਚ ਆ ਜੇ ਜੋ ਸਾਡਾ ਡਾਟਾ ਸਾਡੇ ਪ੍ਰਾਇਮਰੀ ਜਿਹੜੇ ਸਿਹਤ ਕੇਂਦਰ ਹੁੰਦੇ ਆ ਉਹ ਤੋਂ ਲੈ ਕੇ ਜ਼ਿਲ੍ਹਾ ਹੈੱਡਕੁਆਰਟਰ ਤੱਕ ਸਾਰੀਆਂ ਚੀਜ਼ਾਂ ਦਾ ਵੇਰਵਾ ਹੈ ਜੇ ਇਹਨਾਂ ਦੀ ਮਨਛਾਹ ਕੇਵਲ ਤੇ ਕੇਵਲ ਜਾਣਕਾਰੀ ਲੈਣ ਦੀ ਹੁੰਦੀ ਤਾਂ ਸਹਿਜੇ ਹੀ ਜੋ ਸਾਡੇ ਜ਼ਿਲ੍ਹਾ ਅਫਸਰ ਨੇ ਮਾਮਸਾ ਦੇ ਉਹਨਾਂ ਤੋਂ ਲਈ ਜਾ ਸਕਦੀ ਸੀ ਕੋਈ ਵੱਡੀ ਕੋਈ ਇਸ਼ੂ ਨਹੀਂ ਸੀ ਬੋਤਾ ਨਾ ਮੈਨੂੰ ਦੇਣ ਦਾ ਇਤਰਾਸ ਸੀ ਨਾ ਸਰਕਾਰ ਨੇ ਜੇ ਪੁੱਛ ਲਿਆ ਤਾਂ ਉਹਦੇ ਦੀ ਕੋਈ ਵੱਡੀ ਅਨੁਕਾਰਨੀ ਨਹੀਂ ਹੋਈ ਕਿਧਰ ਕਿਉਂ ਪੁੱਛ ਲਿਆ ਪੁੱਛ ਸਕਦੀ ਹੈ ਗਵਰਨਮੈਂਟ ਔਰ ਆਪਣਾ ਦੱਸਣਾ ਫਰਜ਼ ਵੀ ਬੰਦ ਹੈ ਪਰੰਤੂ ਉਹਦੇ ਲਈ ਕਿੰਨੀ ਕਾਹਲ ਵਿਖਾਏਗੀ 14 ਤਿੰਨ ਨੂੰ ਦਿੱਲੀ ਤੋਂ ਪੱਤਰ ਜਾਰੀ ਹੁੰਦਾ ਹੈ ਔਰ 18 ਨੂੰ ਮਾਨਸਾ ਤੋਂ ਵੀ ਸ਼ਿਫਟ ਕਰਕੇ ਬਠਿੰਡੇ ਦੇ ਸੀਐਮ ਦੀ ਡਿਊਟੀ ਲਾ ਜਾਂਦੀ ਹੈ ਫਿਰ ਬਠਿੰਡੇ ਦਾ ਸੀਐਮ ਉਹ ਤੇਨ ਅਫਸਰਾਂ ਨੂੰ ਨਿਯੁਕਤ ਕਰਕੇ ਮੇਰੀ ਪੁੱਛ ਗਿਛ ਲਈ ਹਸਪਤਾਲ ਦੇ ਵਿੱਚ ਪਹੁੰਚ ਜਾਂਦੇ ਨੇ ਚਲੋ ਠੀਕ ਹੈ ਹਸਪਤਾਲ 'ਚ ਪੁੱਛ ਲੈਂਦੇ ਆਪਾਂ ਉਹਦੇ ਉਹਦਾ ਜਵਾਬ ਵੀ ਦਿੰਦੇ ਹਨ ਦਿੱਤਾ ਵੀ ਜਵਾਬ ਪਰੰਤੂ ਉਹਨਾਂ ਦੀ ਮਨਸ਼ਾ ਜਾਣਕਾਰੀ ਇਕੱਠਾ ਕਰਨ ਦੀ ਨਹੀਂ ਸੀ ਉਹ ਚਾਹੁੰਦੇ ਸੀ ਵੀ ਅਸੀਂ ਕੋਈ ਹੋਰ ਕੋਈ ਗਲਤ ਵਿਧੀ ਰਾਹੀਂ ਬੱਚੇ ਨੂੰ ਜਨਮ ਦਿੱਤਾ ਹੈ ਤੇ ਅਸੀਂ ਕਿਸੇ ਇਥੋਂ ਦੇ ਲੋਕਲ ਹਸਪਤਾਲ ਦੇ ਰਾਹੀਂ ਬਾਰ-ਬਾਰ ਉਹ ਕਹਿੰਦੇ ਸੀ ਸਾਨੂੰ ਦੱਸੋ ਇਹਦਾ ਅਲਟਰਾਸਾਉਂਡ ਕਿੱਥੋਂ ਆਇਆ ਰੈਫਰ ਕਿੱਥੋਂ ਹੋਇਆ ਇਹ ਫਲਾਣ ਜਦੋਂ ਉਹਨੇ ਅਸੀਂ ਕਹਿ ਦਿੱਤਾ ਭਾਈ ਅਸੀਂ ਵਿਦੇਸ਼ ਤੋਂ ਟ੍ਰੀਟਮੈਂਟ ਲਿਆ ਹੈ ਆ ਅਨੁਸਾਰ ਅਸੀਂ ਆਪਣੇ ਮੋਢਲੇ ਸਿਹਤ ਕੇਂਦਰ ਦੇ ਉੱਤੇ ਦੀ ਇਨਫੋਰਮੇਸ਼ਨ ਦਿੱਤੀ ਹੈ ਫਿਰ ਤੁਸੀਂ ਜ਼ਿਲ੍ਹਾ ਅਫਸਰ ਮਾਨਸਾ ਨੂੰ ਕਿਉਂ ਨਹੀਂ ਪੁੱਛਦੇ ਬਠਿੰਡਾ ਨਾਲ ਜਦੋਂ ਸਾਡਾ ਬਖੂਆ ਹੀ ਨਹੀਂ ਪੈਂਦਾ ਸਾਡਾ ਬਠਿੰਡਾ ਨਾਲ ਕੀ ਮਤਲਬ ਅਸੀਂ ਕੇਵਲ ਤੇ ਕੇਵਲ ਇਹਨਾਂ ਕੋਲੇ 4 ਮਨთ ਦੇ ਵਿੱਚ ਆਏ ਆ ਤਾਂ ਔਰ ਅਸੀਂ ਇਹਨਾਂ ਤੋਂ ਉਹਦਾ ਟ੍ਰੀਟਮੈਂਟ ਜਿਹੜਾ ਲੈ ਰਹੇ ਆ ਉਹਦਾ ਤੁਹਾਨੂੰ ਸਾਰਾ ਰਿਕਾਰਡ ਦਿੱਤਾ ਤਾਂ ਕਰਕੇ ਉਹਨਾਂ ਦਾ ਬਤੀਰਾ ਜਿਹੜਾ ਲੱਗਦਾ ਸੀ ਮੈਂ ਸੀਐਮ ਸਾਹਿਬ ਨੂੰ ਸਪੈਸ਼ਲੀ ਇਹ ਗੱਲ ਕਹਿਣਾ ਤੁਸੀਂ ਸਾਨੂੰ ਇਨੇ ਮੂਰਖ ਨਾ ਸਮਝੋ ਹਰ ਕਿਸਾਨ ਹਰ ਵਪਾਰੀ ਦਾ ਬੇਟਾ ਅੱਜ ਕੱਲ ਪੜਿਆ ਲਿਖਿਆ ਤੇ ਸਾਨੂੰ ਜਿਸ ਕਿ ਤੋਂ ਵੀ ਕਿਤੋਂ ਦੇਖਦੇ ਤੁਸੀਂ ਕੋਈ ਗਲਤ ਕੰਮ ਕਰੋਗੇ ਤਾਂ ਉਹਦੇ ਨਾਲ ਲੋਕੀ ਤਾਂ ਨਾਰਾਜ਼ ਹੋਣਗੇ ਸਾਡੇ ਨਾਲ ਜੁੜੇ ਤੁਸੀਂ ਦੇਖੋ ਇਸ ਬੱਚੇ ਦੇ ਵਰਤ ਦੇ ਨਾਲ ਕਿੰਨੇ ਲੋਕਾਂ ਨੇ ਮੇਰਾ ਖਿਆਲ 3-4 ਕਰੋੜ ਲੋਕ ਪਹਿਲੇ ਦਿਨ ਜਸ਼ਨ ਦੇ ਵਿੱਚ ਸ਼ਾਮਲ ਸੀ ਠੀਕ ਹੈ ਇਹ ਇੱਕ ਆਵਾਮ ਦਾ ਫੈਸਲਾ ਸੀ ਦੁਨੀਆ ਭਰ ਦੇ ਵਿੱਚ ਇਹ ਦੋਨੋਂ ਚਾਉਣ ਵਾਲੇ ਲੋਕਾਂ ਦੇ ਮਨ ਦੇ ਵਿੱਚ ਉਸ ਘਟਨਾ ਨੂੰ ਲੈ ਕੇ ਗੁੱਸਾ ਸੀ ਨੰਬਰ 2 ਤੇ ਮੈਂ ਸਰਕਾਰ ਨੂੰ ਇਹ ਗੱਲ ਪੁੱਛਣੀ ਚਾਹਨਾ ਵੀ ਮਾਰਚ ਮਹੀਨੇ ਦੇ ਵਿੱਚ ਤੁਹਾਨੂੰ ਕੇਂਦਰ ਨੇ ਚਿੱਠੀ ਉਦੋਂ ਵੀ ਕੱਢੀ ਸੀ ਵੀ ਸਿੱਧੂ ਦੀ ਜਾਨ ਨੂੰ ਬਹੁਤ ਜ਼ਿਆਦਾ ਖਤਰਾ ਹੈ ਉਹ ਤੁਸੀਂ 2 ਮਹੀਨਿਆਂ ਦੇ ਬਾਅਦ ਉਹ ਤੇ ਕੋਈ ਅਮਲ ਨਹੀਂ ਕੀਤਾ ਇਹ ਚਿੱਠੀ ਦੇ ਵਿੱਚ ਤੁਸੀਂ 3 ਦਿਨਾਂ ਦੇ ਵਿੱਚ ਦੋ ਮਾਨਸਾਸੀਅਮ ਨੂੰ ਵੀ ਕ੍ਰਾਸ ਕਰਕੇ ਬਠਿੰਡੇ ਅਸਿਮੂ ਤੇ ਪਹੁੰਚ ਗਏ ਤੁਸੀਂ 4 ਦਿਨਾਂ ਦੇ ਵਿੱਚ ਹਸਪਤਾਲ ਤੱਕ ਸਾਡੇ ਪਿੱਛੇ ਪਹੁੰਚ ਗਏ ਕੀ ਗੱਲ ਸਾਨੂੰ ਡਿਸਚਾਰਜ ਹੋਣ ਤੱਕ ਬੇਟ ਨਹੀਂ ਕਰ ਸਕਦੇ ਸੀ ਤੁਸੀਂ ਸਾਡੀ ਸਿਕਿਉਰਿਟੀ ਤਾਂ ਉਹਨੂੰ ਸਪੈਸ਼ਲ ਸੈਲ ਨੇ ਜਦੋਂ ਉਹਨਾਂ ਨੇ ਗੈਂਗਸਟਰ ਸ਼ਾਹਰੂਖ ਨੇ ਦੱਸਿਆ ਵੀ ਅਸੀਂ ਸਿੱਧੂ ਮੂਸੇ ਦਾ ਨੂੰ ਮਾਰਨਾ ਹੈ ਤਾਂ ਉਹਨਾਂ ਨੇ ਅਲਰਟ ਕੀਤਾ ਸਟੇਟ ਨੂੰ ਤਾਂ ਪਰ ਸਟੇਟ ਨੇ ਆਪਣੀ ਜ਼ਿੰਮੇਵਾਰੀ ਨਾ ਸਮਝਦੇ ਹੋਏ ਸਾਡੀ ਸਿਕਿਉਰਿਟੀ ਮੇਰੇ ਪੁੱਤ ਦੀ ਵਿਡਰਾਅ ਕੀਤੀ ਔਰ ਵਿਡਰਾਅ ਕਰਨ ਦੇ ਬਾਅਦ ਅਨਾਉਂਸ ਵੀ ਕੀਤੀ ਮੈਂ ਬਾਰ-ਬਾਰ ਸੀਐਮ ਸਾਹਿਬ ਨੂੰ ਮਿਲਿਆ ਜਾ ਕੇ ਵੀ ਤੁਸੀਂ ਇਹਦੀ ਕੋਈ ਵਿਭਾਗੀ ਜਾਂਚ ਤਾਂ ਕਰਵਾ ਦਿਓ ਕਿ ਇਹ ਕਿੱਥੋਂ ਲੀਕ ਹੋਈ ਮੈਂ ਪਰਸਨਲੀ ਘੰਟਾ ਇੱਕ ਵਾਰੀ ਘਰੇ ਜਾ ਕੇ ਵੀ ਸੀਐਮ ਸਾਹਿਬ ਨੂੰ ਮਿਲ ਕੇ ਆਇਆ ਪਰੰਤੂ ਉਹਨਾਂ ਨੇ ਮੇਰੀ ਕਿਸੇ ਵੀ ਗਲਤ ਤੇ ਤਵੱਜੋ ਨਹੀਂ ਦਿੱਤੀ ਕਿਉਂਕਿ ਮੇਰਾ ਪੁੱਤ ਦੇ ਜਾਣ ਦੇ ਨਾਲ ਉਹਨਾਂ ਨੂੰ ਸ਼ਾਇਦ ਕੋਈ ਫਰਕ ਨਹੀਂ ਪੈਂਦਾ ਵੇੜਾ ਮੂਹਦਾ ਵਜਿਆ ਤਾਂ ਮੇਰਾ ਵਜਿਆ ਉਹਨਾਂ ਨੂੰ ਇਸ ਗੱਲ ਨਾਲ ਕੋਈ ਨੇੜਤਾ ਜਾਂ ਹਮਦਰਦੀ ਨਹੀਂ ਸੀ ਇਸ ਗੱਲ ਦੀ ਨਹੀਂ ਤਾਂ ਉਸ ਤੋਂ ਬਾਅਦ ਮੈਂ ਵਿਧਾਨ ਸਭਾ ਦੇ ਵਿੱਚ ਚਲਾ ਜਾਣਾ ਵਿਧਾਨ ਸਭਾ ਦੇ ਵਿੱਚ ਬੈਠ ਕੇ ਮੀਆਂ ਬੀਬੀ ਅਸੀਂ ਆ ਜਾਂਦੇ ਹਾਂ ਸਾਨੂੰ ਟਾਈਮ ਦੇ ਦਿੱਤਾ ਜਾਂਦਾ ਕੈਬਨਿਟ ਮਨਜੋਗ ਜੀ ਸਾਡੇ ਮੰਤਰੀ ਨੇ ਮਨਾਪੋ ਲਈ ਉਹਨਾਂ ਦਾ ਤਲਤੀ ਧਾੜੀ ਹਲ ਸਾਹਿਬ ਤਾਂ ਉਹਨਾਂ ਨੇ ਮੁੜ ਕੇ ਮੈਨੂੰ ਫੋਨ ਕਰਨਾ ਵੀ ਬਾਜਮ ਨਹੀਂ ਸਮਝਿਆ ਉਸ ਤੋਂ ਬਾਅਦ ਸਰਕਾਰ ਆਪ ਲੋਕਾਂ ਦੇ ਦਰਵਾਜ਼ੇ ਮਾਨਸਾ ਸੀਐਮ ਸਾਹਿਬ ਆਉਂਦੇ ਨੇ ਮੈਂ ਸ਼ਾਮ ਨੂੰ ਸਾਡੇ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਨੇ ਉਹਨਾਂ ਨੂੰ ਆਪਣੇ ਸਵਾਲ ਵੀ ਲਿਖ ਕੇ ਪਏ ਇਹ ਦਿਨਾਂ ਵੀ ਮੈਂ ਸਤਕਾਰ ਸਹਿਤ ਮਿਲੂੰਗਾ ਪਹਿਲਾਂ ਉਹਦਾ ਜੀ ਆਇਆਂ ਕਹੂੰਗਾ ਔਰ ਮੈਂ ਕੋਈ ਵੀ ਨਾਲ ਬੰਦਾ ਨਹੀਂ ਲੈ ਕੇ ਜਾਊਂਗਾ ਤਾਂ ਜੋ ਮੇਰੇ ਲੋਕ ਇਲਾਕੇ ਦੀ ਗੱਲ ਨਾ ਕਹਿਣ ਕਿ ਇਹ ਤਾਂ ਹਰ ਇੱਕ ਜਗ੍ਹਾ ਤੇ ਜੂਪਾ ਕੇ ਖੜ ਜਾਂਦਾ ਸੀ ਉਹ ਸਾਹਿਬ ਨੇ ਗਰੰਟੀ ਦੇਣੀ ਸੀ ਤਾਂ ਮੈਂ ਇਸੇ ਕਰਕੇ ਇਕੱਲਾ ਮਿਲਣ ਦਾ ਫੈਸਲਾ ਕੀਤਾ ਪਰੰਤੂ ਮੈਨੂੰ ਦਫ਼ਤਰਾਂ ਦੇ ਵਿੱਚ ਘੁਮਾ ਕੇ ਮੋੜਤਾ ਜਦੋਂ ਸੀਐਮ ਸਾਹਿਬ ਜਹਾਜ਼ ਚੜ੍ਹ ਕੇ ਕਹਿੰਦੇ ਜੀ ਖੁੱਡੀਆਂ ਸਾਹਿਬ ਨੂੰ ਮਿਲ ਸਕਦੇ ਹੋ ਨਹੀਂ ਵੀ ਚਲੋ ਉਹ ਵੀ ਮਾਨਯੋਗ ਮੰਤਰੀ ਨੇ ਮੇਰੀ ਗੱਲ ਕੈਬਨਟ ਚ ਜਾ ਕੇ ਰੱਖਣਗੇ ਮੈਂ ਖੁੜਿਆ ਸਾਹਿਬ ਕੋਲੇ ਆਪਣੀ ਸਾਰੀ ਡਿਟੇਲ ਦਿੱਤੀ ਆਪਣੇ 8-9 ਨੁਕਤੇ ਸੀ ਜਿਹੜੇ ਉਹ ਸਾਰੇ ਉਹਨੂੰ ਨੋਟ ਕਰਾਏ ਉਸ ਤੋਂ ਬਾਅਦ ਖੁੜਿਆ ਸਾਹਿਬ ਨੇ ਵੀ ਕੋਈ ਫੋਨ ਨਹੀਂ ਕੀਤਾ ਤਾਂ ਫਿਰ ਮੈਂ ਮਨ ਨੂੰ ਹੀ ਮਨ ਤੇ ਨਰਾਸ਼ ਹੋ ਕੇ ਇਸ ਗੱਲ ਤੋਂ ਫੈਸਲਾ ਕਰ ਲਿਆ ਵੀ ਇਹ ਸਰਕਾਰ ਤੈਨੂੰ ਜਸਟਿਸ ਨਹੀਂ ਦੇਵੇਗੀ ਤੂੰ ਪਹਿਲੇ ਦਿਨ ਹੀ ਕਹਿੰਦਾ ਸੀ ਜਦੋਂ ਮੇਰੇ ਕੋਲੇ ਗਏ ਮੈਂ ਜਿੱਥੋਂ ਕਰਵਾ ਕੇ ਆਇਆ ਉਸ ਡਾਕਟਰ ਦਾ ਐਡਰੈਸ ਦੇਤਾ ਉਹਦੀ ਈਮੇਲ ਆਈਡੀ ਦੇਤੀ ਉਹਦਾ ਉਸ ਕੰਟਰੀ ਦਾ ਨਾਮ ਦੱਸਤਾ ਜਿਹੜੀਆਂ ਸਾਡੇ ਕੋਲ ਸਲਿੱਪਾਂ ਸੀ ਜੋ ਅਸੀਂ ਇਹ ਕਰਵਾਉਣ ਦੇ ਪੈਸੇ ਪੇ ਕੀਤੇ ਉਹਦਾ ਬੈਂਕ ਖਾਤਾ ਦੱਸਤਾ ਕਿੰਨੀ ਰਕਮ ਉਹਦੇ ਚ ਅਸੀਂ ਪੁਆਈ ਉਹ ਦੱਸਤੀ ਤਾਂ ਹੋਰ ਹੋਰ ਸਾਡੇ ਕੋਲ ਕੀ ਜਾਣਕਾਰੀ ਸੀ ਅੱਛਾ ਜੇ ਕੋਈ ਸਾਨੂੰ ਲੋੜ ਪੈਂਦੀ ਸੀ ਉਹ ਵਟਸਐਪ ਕਾਲ ਤੇ ਸਾਨੂੰ ਦੱਸਦੇ ਸੀ ਹੁਣ ਆਹ ਟੈਸਟ ਕਰਵਾ ਲਓ ਆਹ ਇੰਜੈਕਸ਼ਨ ਲਾ ਲਓ ਆਹ ਗੋਲੀ ਦੇ ਦਿਓ ਉਹ ਦੇ ਹੀ ਗਏ ਜਦੋਂ ਕੋਈ ਕਰਦਲੀ ਫਿਰ ਵੀ ਕੋਈ ਹੋਰ ਜ਼ਿਆਦਾ ਕੋਈ ਦਿੱਕਤ ਆਉਂਦੀ ਸੀ ਤਾਂ ਜਿਵੇਂ ਬਠਿੰਡੇ ਵਾਲੇ ਡਾਕਟਰ ਹੈ ਉਹਨਾਂ ਦੀ ਰਾਇ ਲੈ ਲੈਂਦੇ ਸੀ ਜਾ ਕੇ ਉਹਨਾਂ ਨੇ ਭਾਈ ਜੰਨੀਆਂ ਮਰਜੀ ਜਿਹੜੀ ਜਾਣਕਾਰੀ ਹੈਗੀ ਆ ਉਹ ਅਸੀਂ ਆਪਣੇ ਜ਼ਿਲ੍ਹਾ ਹੈੱਡਕੁਆਰਟਰ ਤੇ ਦਿੱਤੀ ਹੋਈ ਐ ਤੇ ਉੱਥੇ ਸਾਡੇ ਪ੍ਰਸ਼ਾਸਨਯੋਗ ਅਫਸਰ ਬੈਠੇ ਨੇ ਉਹਨਾਂ ਤੋਂ ਲੈ ਲਓ ਜੇ ਫਿਰ ਵੀ ਤੁਹਾਨੂੰ ਕਿਤੇ ਲੱਗੇ ਨਾ ਲੱਗੇ ਵੀ ਮੈਂ ਤੁਹਾਨੂੰ ਨਹੀਂ ਕਿਤੇ ਕਰ ਰਿਹਾ ਤਾਂ ਮੈਂ ਐਸੇ ਕਰਕੇ ਗੁੱਸੇ 'ਚ ਕਿਹਾ ਸੀ ਵੀ ਤੂੰ ਪਹਿਲਾਂ ਮੇਰੇ ਐਫਆਈਆਰ ਹੀ ਕੱਟ ਜੇ ਤੈਨੂੰ ਲੱਗਦਾ ਵੀ ਤੂੰ ਜਾਦੇ ਸਮਰੱਥਾ ਤੇ ਫਿਰ ਭਾਈ ਕਰ ਲੈ ਕਾਰਵਾਈ ਜਿਹੜੀ ਤੂੰ ਆਪੀ ਕਰਨੀ ਐ ਮੈਂ ਤਾਂ ਇਹੋ ਐਸੇ ਕਰਕੇ ਕਰ ਰਿਹਾ